ਬੀਤੇ ਦਿਨੀਂ ਅਸੀਂ ਇੱਕ ਖਬਰ ਸੁਣੀ ਸੀ ਕਿ ਮਾਵਾਂ ਅਤੇ ਧੀਆਂ ਦੋਵੇਂ ਜਾਣੀਆਂ ਰਿਸ਼ਤੇਦਾਰੀ ਦੇ ਵਿੱਚ ਜਾ ਰਹੀਆਂ ਸੀ ਕਿ ਅਚਾਨਕ ਹੀ ਕਾਰ ਨੂੰ ਅੱਗ ਲੱਗ ਜਾਂਦੀ ਹੈ ਤੇ ਦੋਵਾਂ ਦੀ ਹੀ ਮੌਤ ਹੋ ਗਈ। ਪਤਾ ਲੱਗਿਆ ਸੀ ਕਿ ਇਹ ਔਰਤ ਸੀ ਜਿਹੜੀ ਇਹ ਮੁਲਾਜ਼ਮ ਸੀ ਪੁਲਿਸ ਦੇ ਵਿੱਚ ਅਤੇ ਇਸ ਪੂਰੀ ਘਟਨਾ ਤੋਂ ਬਾਅਦ ਹੁਣ ਇੱਕ ਵੱਡਾ ਖੁਲਾਸਾ ਹੋਇਆ। ਦਰਅਸਲ ਜਦੋਂ ਇਸ ਪੂਰੀ ਘਟਨਾ ਨੂੰ ਦੇਖਿਆ ਗਿਆ ਸੀ ਤਾਂ ਪਹਿਲੀ ਨਜ਼ਰੇ ਹੀ ਜਾਪਿਆ ਸੀ ਕਿ ਕੋਈ ਅਣਹੋਣੀ ਹੋਈ ਹੈ ਇਸ ਪਰਿਵਾਰ ਦੇ ਨਾਲ ਕਿ ਗੱਡੀ ਨੂੰ ਅੱਗ ਲੱਗ ਗਈ, ਜਿਸ ਦੇ ਕਾਰਨ ਮਾਵਾਂ ਤੇ ਧੀਆਂ ਦੋਵੇਂ ਸੜ ਗਈਆਂ ਤੇ ਉਸ ਤੋਂ ਬਾਅਦ ਹਾਲਾਤ ਇਹ ਬਣ ਗਏ ਕਿ ਘਰ ਦੇ ਵਿੱਚ ਇੱਕ ਪੁੱਤ ਸੀ ਜਿਹਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਕਿ ਮੇਰੀ ਮਾਂ ਦੇ ਨਾਲ ਇਹ ਹੋ ਕੀ ਗਿਆ। ਪਰ ਹੁਣ ਇਸ ਮਾਮਲੇ ਦੇ ਵਿੱਚ ਉਸ ਪੁੱਤ ਨੂੰ ਹੀ ਪੁਲਿਸ ਦੇ ਵੱਲੋਂ ਫੜਿਆ ਗਿਆ। ਦੱਸ ਦਈਏ ਕਿ ਪੈਸਿਆਂ ਦੇ ਲਾਲਚ ਦੇ ਵਿੱਚ ਜਾਇਦਾਦ ਆਪਣੇ ਨਾਮ ਕਰਾਉਣ ਨੂੰ ਲੈ ਕੇ ਇਸ ਭਰਾ ਨੇ ਆਪਣੀ ਭੈਣ ਨੂੰ ਅਤੇ ਆਪਣੀ ਮਾਂ ਨੂੰ ਬੜੀ ਹੀ ਬੇਰਹਿਮੀ ਦੇ ਨਾਲ ਮਾਰ ਦਿੱਤਾ। ਸੰਗਰੂਰ ਪੁਲਿਸ ਨੇ ਇਸ ਸਾਰੇ ਮਾਮਲੇ ਨੂੰ ਸੁਲਝਾ ਲਿਆ ਹੈ। ਦੱਸ ਦਈਏ ਕਿ ਰਿਸ਼ਤਿਆਂ ਨੂੰ ਤਾਰ-ਤਾਰ ਕੀਤਾ ਗਿਆ ਇੱਕ ਭਰਾ ਦੇ ਵੱਲੋਂ। ਸੂਲਰ ਘਰਾਟ ਨਹਿਰ ਦੇ ਨੇੜੇ ਕਾਰ ਦੇ ਵਿੱਚੋਂ ਸੜੀ ਹੋਈ ਹਾਲਤ ਦੇ ਵਿੱਚ ਮਿਲੀਆਂ ਦੋਵੇਂ ਲਾਸ਼ਾਂ ਦੇ ਮਾਮਲੇ ਦੇ ਵਿੱਚ ਦਾਅਵਾ ਕੀਤਾ ਗਿਆ, ਮ੍ਰਿਤਕ ਮਹਿਲਾ ਦੇ ਪੁੱਤ ਨੇ ਹੀ ਆਪਣੀ ਮਾਂ ਅਤੇ ਭੈਣ ਨੂੰ ਬੇਰਹਿਮੀ ਦੇ ਨਾਲ ਮਾਰਿਆ ਸੀ। ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਮੁਲਜ਼ਮ ਪੁੱਤ ਦਾ ਆਪਣੀ ਮਾਂ ਤੇ ਭੈਣ ਦੇ ਨਾਲ ਵਿਵਾਦ ਚੱਲ ਰਿਹਾ ਸੀ ਅਤੇ ਇਸੇ ਰੰਜਿਸ਼ ਦੇ ਚਲਦਿਆਂ ਉਸਨੇ ਪਹਿਲਾਂ ਦੋਵਾਂ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਤੇ ਫਿਰ ਲਾਸ਼ਾਂ ਨੂੰ ਕਾਰ ਦੇ ਵਿੱਚ ਪਾ ਕੇ ਸੂਲਰ ਘਰਾਟ ਨਹਿਰ ਦੇ ਕੋਲ ਉਹ ਲੈ ਗਿਆ। ਇਸ ਘਿਨਾਉਣੇ ਕਤਲ ਨੂੰ ਸੜਕ ਹਾਦਸੇ ਦਾ ਰੂਪ ਦੇਣ ਦੇ ਲਈ ਇਸ ਮੁਲਜ਼ਮ ਨੇ ਲਾਸ਼ਾਂ ਸਮੇਤ ਕਾਰ ਨੂੰ ਅੱਗ ਲਗਾ ਦਿੱਤੀ। ਦੱਸ ਦਈਏ ਕਿ 17 ਜਨਵਰੀ ਨੂੰ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਨਹਿਰ ਦੇ ਕਿਨਾਰੇ ਇੱਕ ਕਾਰ ਹੈ ਜੋ ਕਿ ਸੜ ਚੁੱਕੀ ਹੈ ਤੇ ਉਸ ਦੇ ਵਿੱਚੋਂ ਦੋ ਮਨੁੱਖੀ ਪਿੰਜਰ ਮਿਲੇ ਨੇ। ਪਹਿਲੀ ਨਜ਼ਰੇ ਇਹੀ ਲੱਗਿਆ ਸੀ ਕਿ ਕਾਰ ਨੂੰ ਅੱਗ ਲੱਗ ਗਈ ਹੋਣੀ ਹੈ। ਫੋਰੈਂਸਿਕ ਸਬੂਤਾਂ ਨੇ ਹੁਣ ਸਾਰੀ ਸੱਚਾਈ ਸਾਹਮਣੇ ਲਿਆਂਦੀ ਹੈ ਕਿ ਇਹ ਮਰੇ ਕਿਤੇ ਹੋਰ ਨੇ ਅਤੇ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਜਲਾਇਆ ਗਿਆ ਤੇ ਇਸ ਦੇ ਵਿੱਚ ਗੱਡੀ ਨੂੰ ਸਾੜ ਦਿੱਤਾ ਗਿਆ ਤਾਂ ਕਿ ਇਹ ਸਾਰਾ ਮਾਮਲਾ ਨਾਰਮਲ ਲੱਗੇ। ਹੁਣ ਇਸ ਪੂਰੇ ਮਾਮਲੇ ਦੇ ਵਿੱਚ ਪਤਾ ਲੱਗਿਆ ਕਿ ਪੈਸਿਆਂ ਦੇ ਭੁੱਖੇ, ਜਾਇਦਾਦ ਦੇ ਭੁੱਖੇ ਇੱਕ ਪੁੱਤ ਦੇ ਵੱਲੋਂ ਹੀ ਆਪਣੀ ਮਾਂ ਅਤੇ ਭੈਣ ਨੂੰ ਬੇਰਹਿਮੀ ਦੇ ਨਾਲ ਮਾਰਿਆ ਗਿਆ। ਸਬੂਤਾਂ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੇ ਤਹਿਤ ਵੀ ਹੁਣ ਮਾਮਲਾ ਦਰਜ ਕਰਦੇ ਹੋਏ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹ ਮਾਮਲਾ ਇੰਨਾ ਸੰਗੀਨ ਅਤੇ ਵੱਡਾ ਸੀ ਕਿ ਇਸ ਪੂਰੀ ਘਟਨਾ ਤੋਂ ਬਾਅਦ ਹਰਪਾਲ ਚੀਮਾ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਕਿਉਂਕਿ ਇਹ ਕੁੜੀ ਖੁਦ ਪੁਲਿਸ ਮੁਲਾਜ਼ਮ ਸੀ, ਜਿਸ ਦੇ ਬਾਰੇ ਪਤਾ ਲੱਗਿਆ ਕਿ ਉਸ ਦੇ ਹੀ ਭਰਾ ਦੇ ਵੱਲੋਂ ਉਸ ਨੂੰ ਬੇਰਹਿਮੀ ਦੇ ਨਾਲ ਮਾਂ ਸਮੇਤ ਮੁਕਾ ਦਿੱਤਾ ਗਿਆ।
ਡੀ ਦਵਿੰਦਰ ਅਤਰੀ ਜੀ ਔਰ ਡੀਐਸਪੀ ਦਿੜਬਾ ਡਾਕਟਰ ਰੁਪਿੰਦਰ ਕੌਰ ਬਾਜਵਾ ਜੀ ਅੱਜ ਮੇਰੇ ਨਾਲ ਮੌਜੂਦ ਨੇ, ਕਿਉਂਕਿ ਪਿਛਲੇ ਦਿਨੀਂ ਦਿੜਬਾ ਇਲਾਕੇ ਦੀ ਜਿਹੜੀ ਨਹਿਰ ਆ, ਸੂਲਰ ਘਰਾਟ ਤੋਂ ਲੈ ਕੇ ਜਿਹੜੀ ਲਹਿਰੇ ਤੱਕ ਜਾਂਦੀ ਆ, ਪਿੱਛੋਂ ਜਿਹੜੀ ਆ ਉਹ ਆਉਂਦੀ ਹੈਗੀ, ਉਸ ਨਹਿਰ ਦੇ ਨਾਲ ਨਾਲ ਸੜਕ ਬਣੀ ਹੋਈ ਆ। ਉਹ ਸੜਕ ਦੇ ਉੱਤੇ ਸੂਲਰ ਘਰਾਟ ਤੋਂ ਲੈ ਕੇ ਸ਼ਹਿਰ ਦੇ ਵਿਚਕਾਰ ਇੱਕ ਰਾਤ ਨੂੰ ਜਿਹੜੀ ਸਵਿਫਟ ਕਾਰ ਸੀ, ਉਹ ਕਾਰ ਜਿਹੜੀ ਆ ਉਹਦੇ ਵਿੱਚ ਦੋ ਜਿਹੜੀਆਂ ਔਰਤਾਂ ਸੀਗੀਆਂ ਉਹ ਸਵਾਰ ਸੀ, ਉਹਨਾਂ ਦੀ ਜਿਹੜੀ ਆ ਜਿੱਥੇ ਕਾਰ ਸੜੀ ਹੋਈ ਮਿਲੀ, ਨਾਲ ਹੀ ਜਿਹੜੀਆਂ ਦੋ ਉਹਦੇ ਅੰਦਰ ਸੀ। ਯਾਨੀ ਕਹਿਣ ਦਾ ਭਾਵ ਆ ਕਿ ਉਹ ਪੂਰੀ ਤਰ੍ਹਾਂ ਦੋ ਜਿਹੜੀਆਂ ਸੀਗੀਆਂ ਉਹ ਸੜ ਚੁੱਕੀਆਂ ਸੀ, ਗਲ ਚੁੱਕੀਆਂ ਸੀ ਔਰ ਨਾਲ ਦੀ ਨਾਲ ਉਹ ਜਿਹੜੀ ਕਾਰ ਆ ਉਹ ਵੀ ਪੂਰੀ ਤਰ੍ਹਾਂ ਸੜ ਚੁੱਕੀ ਸੀ। ਔਰ ਉਸ ਸਮੇਂ ਸਵੇਰੇ ਸਵੇਰੇ ਜਦੋਂ ਮੇਰੇ ਕੋਲੇ ਔਰ ਸਾਡੇ ਡੀਐਸਪੀ ਸਾਹਿਬ ਕੋਲੇ, ਪੁਲਿਸ ਕੋਲੇ ਸੂਚਨਾ ਮਿਲੀ ਤਾਂ ਤੁਰੰਤ ਪੁਲਿਸ ਜਿਹੜੀ ਆ ਉੱਥੇ ਪਹੁੰਚੀ, ਹਰਕਤ ਚ ਆਈ। ਤਾਂ ਤੁਰੰਤ ਮੁਕੱਦਮਾ ਜਿਹੜਾ ਉਸੇ ਤਰੀਕ ਨੂੰ 17 ਤਰੀਕ ਨੂੰ 17/1 ਨੂੰ ਜਿਹੜਾ ਮੁਕੱਦਮਾ ਦਰਜ ਹੁੰਦਾ ਕਿ ਐਕਸੀਡੈਂਟ ਆ, ਕਿਉਂਕਿ ਪਹਿਲੀ ਨਜ਼ਰ ਲੱਗਦਾ ਸੀ ਐਕਸੀਡੈਂਟ ਆ, ਪਰ ਲੇਕਿਨ ਜਦੋਂ ਅਸੀਂ ਸਾਰੇ ਅਫਸਰ ਸਾਹਿਬਾਨ ਨੇ, ਮੇਰੇ ਕੋਲ ਇਨਫੋਰਮੇਸ਼ਨ ਸਾਡੇ ਇਲਾਕੇ ਦੇ ਲੋਕਾਂ ਨੇ ਪਹੁੰਚਾਈ ਕਿ ਜਿਹੜੀ ਆ ਉੱਥੇ ਐਕਸੀਡੈਂਟ ਲੱਗਦਾਗਾ, ਪਰ ਲੇਕਿਨ ਕਿਤੇ ਨਾ ਕਿਤੇ ਸ਼ੱਕੀ ਜਾਪਦਾਗਾ, ਤਾਂ ਉਸੇ ਸਮੇਂ ਮੇਰੇ ਵੱਲੋਂ, ਸਾਡੇ ਸਾਰਿਆਂ ਵੱਲੋਂ ਇੱਕ ਗੱਲਬਾਤ ਕੀਤੀ ਗਈ ਕਿ ਇਹਦੇ ਮਾਮਲੇ ਦੀ ਜਿਹੜੀ ਜਾਂਚ ਆ ਡੂੰਘਾਈ ਨਾਲ ਕੀਤੀ ਜਾਵੇ। ਸੋ ਮਾਮਲੇ ਦੀ ਜਦੋਂ ਡੂੰਘਾਈ ਨਾਲ ਜਾਂਚ ਕੀਤੀ ਗਈ ਤਾਂ ਉੱਥੋਂ ਪਤਾ ਲੱਗਿਆ ਕਿ ਜਿਹੜੀ ਮਾਂ ਤੇ ਧੀ ਦਾ ਐਕਸੀਡੈਂਟ ਨਹੀਂ ਹੋਇਆ, ਉਹ ਇੱਕ ਸੀਗਾ, ਉਹ ਇੱਕ ਕਤਲ ਸੀਗਾ। ਮਾਂ ਤੇ ਧੀ ਦੋਨਾਂ ਦਾ ਕਤਲ ਜਿਹੜਾ ਉਹਨਾਂ ਦੇ ਸਕੇ ਭਰਾ ਵੱਲੋਂ ਕੀਤਾ ਗਿਆ। ਇਹ ਬਹੁਤ ਹੀ ਮੈਂ ਸਮਝਦਾ ਸਮਾਜ ਦੇ ਅੰਦਰ ਸਭ ਤੋਂ ਮਾੜੀ ਗੱਲ ਆ ਕਿ ਪ੍ਰਾਪਰਟੀ ਦੇ ਲਾਲਚ ਦੇ ਵਿੱਚ ਇੱਕ ਭਰਾ ਵੱਲੋਂ ਆਪਣੀ ਸਕੀ ਭੈਣ, ਆਪਣੀ ਮਾਂ ਜਿਹਨਾਂ ਨੂੰ ਜਨਮ ਦਿੱਤਾ, ਉਹਦਾ ਮਰਡਰ ਕੀਤਾ ਗਿਆ। ਸੋ ਇਹ ਸਾਨੂੰ ਜਦੋਂ 26 ਆਪਣਾ 23 ਤਰੀਕ ਨੂੰ ਪਤਾ ਲੱਗਿਆ ਤਾਂ ਤੁਰੰਤ ਉਹਨੂੰ ਬਤੌਰ ਦੋਸ਼ੀ ਨਾਮਜ਼ਦ ਕਰਕੇ ਤਫਤੀਸ਼ ਜਿਹੜੀ ਚਾਲੂ ਕੀਤੀ ਗਈ ਆ। ਸੋ ਮੈਂ ਪੰਜਾਬ ਪੁਲਿਸ ਦਾ, ਖਾਸ ਕਰਕੇ ਸਾਡੇ ਐਸਐਸਪੀ ਸਾਹਿਬ ਦਾ, ਮੇਰੇ ਨਾਲ ਬੈਠੇ ਜਿਹੜੇ ਸਾਡੇ ਪੁਲਿਸ ਅਫਸਰ ਨੇ ਔਰ ਜਿੰਨੇ ਸਾਡੇ ਪੁਲਿਸ ਦੇ ਅਧਿਕਾਰੀ ਨੇ, ਸਭ ਦਾ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਇਹ ਬੜਾ ਇਸ ਤਰ੍ਹਾਂ ਦਾ ਜਿਹੜਾ ਪਤਾ ਨਹੀਂ ਲੱਗ ਸਕਦਾ ਸੀਗਾ, ਕਿਉਂਕਿ ਇਕੱਲੇ ਵਿਅਕਤੀ ਦੁਆਰਾ ਹੁਣ ਤੱਕ ਜਿਹੜੀ ਤਫਤੀਸ਼ ਆਈ ਆ ਉਹ ਤੋਂ ਪਤਾ ਲੱਗਦਾ ਇਕੱਲੇ ਵਿਅਕਤੀ ਦੁਆਰਾ ਕੀਤਾ ਗਿਆ, ਪਰ ਲੇਕਿਨ ਹਜੇ ਤਫਤੀਸ਼ ਜਿਹੜੀ ਆ ਉਹ ਜਾਰੀ ਆ ਕਿ ਇਹਦੇ ਵਿੱਚ ਹੋਰ ਕੌਣ-ਕੌਣ ਨੇ। ਪਰ ਲੇਕਿਨ ਇੱਕ ਪ੍ਰਾਪਰਟੀ ਦੇ ਲਈ ਆਪਣੀ ਭੈਣ ਨੂੰ ਮਾਰ ਦੇਣਾ, ਆਪਣੀ ਮਾਂ ਨੂੰ ਮਾਰ ਦੇਣਾ, ਮੈਂ ਸਮਝਦਾ ਇਹ ਬਹੁਤ ਵੱਡਾ ਕਲੰਕ ਜਿਹੜਾ ਉਸ ਵਿਅਕਤੀ ਨੇ ਕੀਤਾਗਾ। ਉਹਨੂੰ ਅਸੀਂ ਮਿਸਾਲੀ ਸਜ਼ਾ ਦਿਵਾਉਣ ਦੇ ਲਈ, ਉਹਨੂੰ ਡੈਥ ਪੈਨਲਟੀ ਦਿਵਾਉਣ ਦੇ ਲਈ ਅਸੀਂ ਬਿਲਕੁਲ ਜ਼ੋਰ ਲਾਵਾਂਗੇ। ਉਹਦੇ ਲਈ ਅਸੀਂ ਪੁਖਤਾ ਸਬੂਤ ਜਿਹੜੇ ਨੇਗੇ ਉਹ ਕਚਹਿਰੀ ਦੇ ਅੰਦਰ ਪੇਸ਼ ਕਰਾਂਗੇ। ਸਾਡੀ ਇਨਵੈਸਟੀਗੇਸ਼ਨ ਟੀਮ ਬੜੇ ਅੱਛੇ ਢੰਗ ਦੇ ਨਾਲ ਕੰਮ ਕਰ ਰਹੀ ਆ। ਔਰ ਜਿਹੜੀ ਇਹ ਸਾਡੀ ਲੜਕੀ ਜਿਹੜੀ ਮਾਰੀ ਗਈ, ਔਰ ਉਹ ਵੀ ਪੰਜਾਬ ਪੁਲਿਸ ਦੀ ਨੌਜਵਾਨ ਸੀ। ਪੰਜਾਬ ਪੁਲਿਸ ਦੇ ਅੰਦਰ ਸਰਬਜੀਤ ਕੌਰ ਤੇ ਉਹਦਾ ਭਰਾ ਗੁਰਪ੍ਰੀਤ, ਇਹ ਦੋਨੇ 2016 ਚ ਭਰਤੀ ਹੋਏ ਸੀ। ਦੋਨੇ ਭੈਣ ਭਰਾ ਪੰਜਾਬ ਪੁਲਿਸ ਚ ਭਰਤੀ ਹੋਏ ਸੀਗੇ। ਔਰ ਗੁਰਪ੍ਰੀਤ ਜਿਹੜਾ ਦੋਸ਼ੀ ਹੈਗਾ ਉਹ ਸਦਰ ਪੁਲਿਸ ਸਟੇਸ਼ਨ ਸੰਗਰੂਰ ਦੇ ਅੰਦਰ ਤਾਇਨਾਤ ਸੀ ਔਰ ਸਰਬਜੀਤ ਕੌਰ ਉਹ ਜਿਹੜੀ ਆ ਦਿੜਬਾ ਦੇ ਅੰਦਰ ਸੀਆਈ ਸਟਾਫ, ਜਿਹੜਾ ਸਾਡਾ ਸੀਆਈਡੀ ਡਿਪਾਰਟਮੈਂਟ ਆ, ਉਹਦੇ ਵਿੱਚ ਤਾਇਨਾਤ ਸੀ। ਸੋ ਮੇਰਾ ਕਹਿਣ ਦਾ ਭਾਵ ਕਿ ਇੱਕੋ ਸਮੇਂ ਭਰਤੀ ਹੋਏ, ਇੱਕੋ ਮਾਂ ਦੇ ਪੇਟ ਤੋਂ ਜੰਮੇ ਜਿਹੜੇ ਦੋ ਵਿਅਕਤੀ, ਸੋ ਉਹਦੇ ਵਿੱਚੋਂ ਇੱਕ ਵਿਅਕਤੀ ਨੇ ਆਪਣੀ ਭੈਣ ਦਾ ਤੇ ਮਾਂ ਦਾ ਮਰਡਰ ਕੀਤਾ। ਸਮਾਜ ਲਈ ਬਹੁਤ ਹੀ, ਮੈਂ ਸਮਝਦਾ, ਚਿੰਤਾਜਨਕ ਵਿਸ਼ਾ ਗਾ। ਸੋ ਇਹਦੇ ਲਈ ਸਾਰੇ ਸਮਾਜ ਨੂੰ ਵੀ ਸੋਚਣ ਦੀ ਲੋੜ ਆ। ਸੋ ਪਿੰਡ ਮੌੜਾ ਦੀ ਰਹਿਣ ਵਾਲੀ ਸੀ, ਮੌੜਾ ਦਾ ਪਰਿਵਾਰ ਆ, ਮੇਰੇ ਹਲਕੇ ਦਾ ਗਾ। ਸੋ ਮੈਂ ਪੁਲਿਸ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਗਾ। ਹਾਲਾਂਕਿ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਇਹ ਪ੍ਰੈਸ ਵਾਰਤਾ ਕਰਨੀ ਸੀ, ਉਹਨਾਂ ਨੂੰ ਜ਼ਰੂਰੀ ਜਾਣਾ ਪਿਆ। ਇਸੇ ਗੱਲ ਕਰਕੇ ਮੈਂ ਆਇਆਗਾ ਕਿਉਂਕਿ ਤਾਂ ਲੋਕਾਂ ਨੂੰ ਪਤਾ ਲੱਗ ਸਕੇ ਕਿ ਜਿਹੜੀ ਪੰਜਾਬ ਪੁਲਿਸ ਆ, ਉਹ ਕਿੰਨੀ ਮੁਸਤੈਦੀ ਦੇ ਨਾਲ ਇਸ ਤਰ੍ਹਾਂ ਦੇ ਮਿਸਟੀਰੀਅਸ ਜਿਹੜੇ ਉਹ ਖਤਰਨਾਕ ਮਰਡਰ ਦਾ ਪਤਾ ਨਹੀਂ ਲੱਗਦਾ। ਕਈ ਵਾਰ ਸਾਲ ਸਾਲ ਸਾਲ, 2-2 ਸਾਲ, 4-4 ਸਾਲ ਇਨਵੈਸਟੀਗੇਸ਼ਨਾਂ ਚੱਲੀ ਜਾਂਦੀਆਂ ਨੇ, ਪਰ ਪਤਾ ਨਹੀਂ। ਡੀ ਦਵਿੰਦਰ ਅਤਰੀ ਜੀ ਔਰ ਡੀਐਸਪੀ ਦਿੜਬਾ ਡਾਕਟਰ ਰੁਪਿੰਦਰ ਕੌਰ ਬਾਜਵਾ ਜੀ ਅੱਜ ਮੇਰੇ ਨਾਲ ਮੌਜੂਦ ਨੇ, ਕਿਉਂਕਿ ਪਿਛਲੇ ਦਿਨੀਂ ਦਿੜਬਾ ਇਲਾਕੇ ਦੀ ਜਿਹੜੀ ਨਹਿਰ ਆ, ਸੂਲਰ ਘਰਾਟ ਤੋਂ ਲੈ ਕੇ ਜਿਹੜੀ ਲਹਿਰੇ ਤੱਕ ਜਾਂਦੀ ਆ, ਪਿੱਛੋਂ ਜਿਹੜੀ ਆ ਉਹ ਆਉਂਦੀ ਹੈਗੀ, ਉਸ ਨਹਿਰ ਦੇ ਨਾਲ ਨਾਲ ਸੜਕ ਬਣੀ ਹੋਈ ਆ। ਉਹ ਸੜਕ ਦੇ ਉੱਤੇ ਸੂਲਰ ਘਰਾਟ ਤੋਂ ਲੈ ਕੇ ਸ਼ਹਿਰ ਦੇ ਵਿਚਕਾਰ ਇੱਕ ਰਾਤ ਨੂੰ ਜਿਹੜੀ ਸਵਿਫਟ ਕਾਰ ਸੀ, ਉਹ ਕਾਰ ਜਿਹੜੀ ਆ ਉਹਦੇ ਵਿੱਚ ਦੋ ਜਿਹੜੀਆਂ ਔਰਤਾਂ ਸੀਗੀਆਂ ਉਹ ਸਵਾਰ ਸੀ। ਉਹਨਾਂ ਦੀ ਜਿਹੜੀ ਆ ਜਿੱਥੇ ਕਾਰ ਸੜੀ ਹੋਈ ਮਿਲੀ, ਨਾਲ ਹੀ ਜਿਹੜੀਆਂ ਦੋ ਉਹਦੇ ਅੰਦਰ ਸੀ। ਯਾਨੀ ਕਹਿਣ ਦਾ ਭਾਵ ਆ ਕਿ ਉਹ ਪੂਰੀ ਤਰ੍ਹਾਂ ਦੋ ਜਿਹੜੀਆਂ ਸੀਗੀਆਂ ਉਹ ਸੜ ਚੁੱਕੀਆਂ ਸੀ, ਗਲ ਚੁੱਕੀਆਂ ਸੀ ਔਰ ਨਾਲ ਦੀ ਨਾਲ ਉਹ ਜਿਹੜੀ ਕਾਰ ਆ ਉਹ ਵੀ ਪੂਰੀ ਤਰ੍ਹਾਂ ਸੜ ਚੁੱਕੀ ਸੀ। ਔਰ ਉਸ ਸਮੇਂ ਸਵੇਰੇ ਸਵੇਰੇ ਜਦੋਂ ਮੇਰੇ ਕੋਲੇ ਔਰ ਸਾਡੇ ਡੀਐਸਪੀ ਸਾਹਿਬ ਕੋਲੇ, ਪੁਲਿਸ ਕੋਲੇ ਸੂਚਨਾ ਮਿਲੀ ਤਾਂ ਤੁਰੰਤ ਪੁਲਿਸ ਜਿਹੜੀ ਆ ਉੱਥੇ ਪਹੁੰਚੀ, ਹਰਕਤ ਚ ਆਈ। ਤਾਂ ਤੁਰੰਤ ਮੁਕੱਦਮਾ ਜਿਹੜਾ ਉਸੇ ਤਰੀਕ ਨੂੰ, 17 ਤਰੀਕ ਨੂੰ, 17/1 ਨੂੰ ਜਿਹੜਾ ਮੁਕੱਦਮਾ ਦਰਜ ਹੁੰਦਾ ਕਿ ਐਕਸੀਡੈਂਟ ਆ, ਕਿਉਂਕਿ ਪਹਿਲੀ ਨਜ਼ਰ ਲੱਗਦਾ ਸੀ ਐਕਸੀਡੈਂਟ ਆ। ਪਰ ਲੇਕਿਨ ਜਦੋਂ ਅਸੀਂ ਸਾਰੇ ਅਫਸਰ ਸਾਹਿਬਾਨ ਨੇ, ਮੇਰੇ ਕੋਲ ਇਨਫੋਰਮੇਸ਼ਨ ਸਾਡੇ ਇਲਾਕੇ ਦੇ ਲੋਕਾਂ ਨੇ ਪਹੁੰਚਾਈ ਕਿ ਜਿਹੜੀ ਆ ਉੱਥੇ ਐਕਸੀਡੈਂਟ ਲੱਗਦਾਗਾ, ਪਰ ਲੇਕਿਨ ਕਿਤੇ ਨਾ ਕਿਤੇ ਸ਼ੱਕੀ ਜਾਪਦਾਗਾ, ਤਾਂ ਉਸੇ ਸਮੇਂ ਮੇਰੇ ਵੱਲੋਂ, ਸਾਡੇ ਸਾਰਿਆਂ ਵੱਲੋਂ ਇੱਕ ਗੱਲਬਾਤ ਕੀਤੀ ਗਈ ਕਿ ਇਹਦੇ ਮਾਮਲੇ ਦੀ ਜਿਹੜੀ ਜਾਂਚ ਆ ਡੂੰਘਾਈ ਨਾਲ ਕੀਤੀ ਜਾਵੇ। ਸੋ ਮਾਮਲੇ ਦੀ ਜਦੋਂ ਡੂੰਘਾਈ ਨਾਲ ਜਾਂਚ ਕੀਤੀ ਗਈ ਤਾਂ ਉੱਥੋਂ ਪਤਾ ਲੱਗਿਆ ਕਿ ਜਿਹੜੀ ਮਾਂ ਤੇ ਧੀ ਦਾ ਐਕਸੀਡੈਂਟ ਨਹੀਂ ਹੋਇਆ, ਉਹ ਇੱਕ ਸੀਗਾ, ਉਹ ਇੱਕ ਕਤਲ ਸੀਗਾ। ਮਾਂ ਤੇ ਧੀ ਦੋਨਾਂ ਦਾ ਕਤਲ ਜਿਹੜਾ ਉਹਨਾਂ ਦੇ ਸਕੇ ਭਰਾ ਵੱਲੋਂ ਕੀਤਾ ਗਿਆ। ਇਹ ਬਹੁਤ ਹੀ, ਮੈਂ ਸਮਝਦਾ, ਸਮਾਜ ਦੇ ਅੰਦਰ ਸਭ ਤੋਂ ਮਾੜੀ ਗੱਲ ਆ ਕਿ ਪ੍ਰਾਪਰਟੀ ਦੇ ਲਾਲਚ ਦੇ ਵਿੱਚ ਇੱਕ ਭਰਾ ਵੱਲੋਂ ਆਪਣੀ ਸਕੀ ਭੈਣ, ਆਪਣੀ ਮਾਂ ਜਿਹਨੇ ਉਹਨੂੰ ਜਨਮ ਦਿੱਤਾ, ਉਹਦਾ ਮਰਡਰ ਕੀਤਾ ਗਿਆ। ਸੋ ਇਹ ਸਾਨੂੰ ਜਦੋਂ 26, ਆਪਣਾ 23 ਤਰੀਕ ਨੂੰ ਪਤਾ ਲੱਗਿਆ ਤਾਂ ਤੁਰੰਤ ਉਹਨੂੰ ਬਤੌਰ ਦੋਸ਼ੀ ਨਾਮਜ਼ਦ ਕਰਕੇ ਤਫਤੀਸ਼ ਜਿਹੜੀ ਚਾਲੂ ਕੀਤੀ ਗਈ ਆ। ਸੋ ਮੈਂ ਪੰਜਾਬ ਪੁਲਿਸ ਦਾ, ਖਾਸ ਕਰਕੇ ਸਾਡੇ ਐਸਐਸਪੀ ਸਾਹਿਬ ਦਾ, ਮੇਰੇ ਨਾਲ ਬੈਠੇ ਜਿਹੜੇ ਸਾਡੇ ਪੁਲਿਸ ਅਫਸਰ ਨੇ ਔਰ ਜਿੰਨੇ ਸਾਡੇ ਪੁਲਿਸ ਦੇ ਅਧਿਕਾਰੀ ਨੇ, ਸਭ ਦਾ ਧੰਨਵਾਦ ਕਰਨਾ ਚਾਹੁੰਦਾ ਗਾ, ਕਿਉਂਕਿ ਇਹ ਬੜਾ ਇਸ ਤਰ੍ਹਾਂ ਦਾ ਜਿਹੜਾ ਪਤਾ ਨਹੀਂ ਲੱਗ ਸਕਦਾ ਸੀਗਾ, ਕਿਉਂਕਿ ਇਕੱਲੇ ਵਿਅਕਤੀ ਦੁਆਰਾ ਹੁਣ ਤੱਕ ਜਿਹੜੀ ਤਫਤੀਸ਼ ਆਈ ਆ, ਉਹ ਤੋਂ ਪਤਾ ਲੱਗਦਾ ਇਕੱਲੇ ਵਿਅਕਤੀ ਦੁਆਰਾ ਕੀਤਾ ਗਿਆ, ਪਰ ਲੇਕਿਨ ਹਜੇ ਤਫਤੀਸ਼ ਜਿਹੜੀ ਆ ਉਹ ਜਾਰੀ ਆ ਕਿ ਇਹਦੇ ਵਿੱਚ ਹੋਰ ਕੌਣ-ਕੌਣ ਨੇ। ਪਰ ਲੇਕਿਨ ਇੱਕ ਪ੍ਰਾਪਰਟੀ ਦੇ ਲਈ ਆਪਣੀ ਭੈਣ ਨੂੰ ਮਾਰ ਦੇਣਾ, ਆਪਣੀ ਮਾਂ ਨੂੰ ਮਾਰ ਦੇਣਾ, ਮੈਂ ਸਮਝਦਾ ਇਹ ਬਹੁਤ ਵੱਡਾ ਕਲੰਕ ਜਿਹੜਾ ਉਸ ਵਿਅਕਤੀ ਨੇ ਕੀਤਾ ਹੈਗਾ। ਉਹਨੂੰ ਅਸੀਂ ਮਿਸਾਲੀ ਸਜ਼ਾ ਦਿਵਾਉਣ ਦੇ ਲਈ, ਉਹਨੂੰ ਡੈਥ ਪੈਨਲਟੀ ਦਿਵਾਉਣ ਦੇ ਲਈ ਅਸੀਂ ਬਿਲਕੁਲ ਜ਼ੋਰ ਲਾਵਾਂਗੇ। ਉਹਦੇ ਲਈ ਅਸੀਂ ਪੁਖਤਾ ਸਬੂਤ ਜਿਹੜੇ ਨੇਗੇ ਉਹ ਕਚਹਿਰੀ ਦੇ ਅੰਦਰ ਪੇਸ਼ ਕਰਾਂਗੇ। ਸਾਡੀ ਇਨਵੈਸਟੀਗੇਸ਼ਨ ਟੀਮ ਬੜੇ ਅੱਛੇ ਢੰਗ ਦੇ ਨਾਲ ਕੰਮ ਕਰ ਰਹੀ ਆ। ਔਰ ਜਿਹੜੀ ਇਹ ਸਾਡੀ ਲੜਕੀ ਜਿਹੜੀ ਮਾਰੀ ਗਈ, ਔਰ ਉਹ ਵੀ ਪੰਜਾਬ ਪੁਲਿਸ ਦੀ ਨੌਜਵਾਨ ਸੀ। ਪੰਜਾਬ ਪੁਲਿਸ ਦੇ ਅੰਦਰ ਸਰਬਜੀਤ ਕੌਰ ਤੇ ਉਹਦਾ ਭਰਾ ਗੁਰਪ੍ਰੀਤ, ਇਹ ਦੋਨੇ 2016 ਚ ਭਰਤੀ ਹੋਏ ਸੀ। ਦੋਨੇ ਭੈਣ ਭਰਾ ਪੰਜਾਬ ਪੁਲਿਸ ਚ ਭਰਤੀ ਹੋਏ ਸੀਗੇ। ਔਰ ਗੁਰਪ੍ਰੀਤ ਜਿਹੜਾ ਦੋਸ਼ੀ ਹੈਗਾ, ਉਹ ਸਦਰ ਪੁਲਿਸ ਸਟੇਸ਼ਨ ਸੰਗਰੂਰ ਦੇ ਅੰਦਰ ਤਾਇਨਾਤ ਸੀ ਔਰ ਸਰਬਜੀਤ ਕੌਰ ਉਹ ਜਿਹੜੀ ਆ ਦਿੜਬਾ ਦੇ ਅੰਦਰ ਸੀਆਈ ਸਟਾਫ, ਜਿਹੜਾ ਸਾਡਾ ਸੀਆਈਡੀ ਡਿਪਾਰਟਮੈਂਟ ਆ, ਉਹਦੇ ਵਿੱਚ ਤਾਇਨਾਤ ਸੀ। ਸੋ ਮੇਰਾ ਕਹਿਣ ਦਾ ਭਾਵ ਕਿ ਇੱਕੋ ਸਮੇਂ ਭਰਤੀ ਹੋਏ, ਇੱਕੋ ਮਾਂ ਦੇ ਪੇਟ ਤੋਂ ਜੰਮੇ ਜਿਹੜੇ ਦੋ ਵਿਅਕਤੀ, ਸੋ ਉਹਦੇ ਵਿੱਚੋਂ ਇੱਕ ਵਿਅਕਤੀ ਨੇ ਆਪਣੀ ਭੈਣ ਦਾ ਤੇ ਮਾਂ ਦਾ ਹੈ, ਸਮਾਜ ਲਈ ਬਹੁਤ ਹੀ, ਮੈਂ ਸਮਝਦਾ, ਚਿੰਤਾਜਨਕ ਵਿਸ਼ਾ ਗਾ। ਸੋ ਇਹਦੇ ਲਈ ਸਾਰੇ ਸਮਾਜ ਨੂੰ ਵੀ ਸੋਚਣ ਦੀ ਲੋੜ ਆ। ਸੋ ਪਿੰਡ ਮੌੜਾ ਦੀ ਰਹਿਣ ਵਾਲੀ ਸੀ, ਮੌੜਾ ਦਾ ਪਰਿਵਾਰ ਆ, ਮੇਰੇ ਹਲਕੇ ਦਾ ਗਾ। ਸੋ ਮੈਂ ਪੁਲਿਸ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਗਾ। ਹਾਲਾਂਕਿ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਇਹ ਪ੍ਰੈਸ ਵਾਰਤਾ ਕਰਨੀ ਸੀ, ਉਹਨਾਂ ਨੂੰ ਜ਼ਰੂਰੀ ਜਾਣਾ ਪਿਆ। ਇਸੇ ਗੱਲ ਕਰਕੇ ਮੈਂ ਆਇਆਗਾ ਕਿਉਂਕਿ ਤਾਂ ਲੋਕਾਂ ਨੂੰ ਪਤਾ ਲੱਗ ਸਕੇ ਕਿ ਜਿਹੜੀ ਪੰਜਾਬ ਪੁਲਿਸ ਆ ਉਹ ਕਿੰਨੀ ਮੁਸਤੈਦੀ ਦੇ ਨਾਲ ਇਸ ਤਰ੍ਹਾਂ ਦੇ ਮਿਸਟੀਰੀਅਸ ਜਿਹੜੇ ਉਹ ਖਤਰਨਾਕ ਮਰਡਰ ਦਾ ਪਤਾ ਨਹੀਂ ਲੱਗਦਾ। ਕਈ ਵਾਰ ਸਾਲ ਸਾਲ ਸਾਲ, 2-2 ਸਾਲ, 4-4 ਸਾਲ ਇਨਵੈਸਟੀਗੇਸ਼ਨਾਂ ਚੱਲੀ ਜਾਂਦੀਆਂ ਨੇ, ਪਰ ਪਤਾ